ਆਪ ਵੀ ਮੰਗੀਏ, ਹੱਦ ਹੋ ਗਈ। ਮਨੁੱਖ ਕਾਮਨਾਵਾਂ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਂਦਾ, ਆਪਣੀਆਂ ਕਾਮਨਾਵਾਂ ਕਰਕੇ ਅਖੰਡ ਪਾਠ ਰਖਾਂਦਾ ਹੈ। ਅਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਹਾ, ਪ੍ਰਭੂ ਕਰਕੇ ਨਹੀਂ ਰਖਾ ਰਿਹਾ, ਆਪਣੀ ਉਹਦੀ ਕੋਈ ਕਾਮਨਾ। ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਹੈ, ਗੁਰੂ ਪਿਆਰਾ ਨਹੀਂ ਹੈ, ਪ੍ਰਮਾਤਮਾ ਪਿਆਰਾ ਨਹੀਂ ਹੈ। ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਆਣਾ ਹੈ, ਨਾਦਾਨ। ਇਹਨੂੰ ਇਤਨਾ ਹੀ ਨਹੀਂ ਪਤਾ, ਪਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ। ਉਹ ਪਿਓ ਬੜਾ ਨਾਦਾਨ ਹੋਵੇਗਾ ਕਿ ਪੰਜ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ ਵੀਹ ਸਾਲ ਦੇ ਬੱਚੇ ਨੂੰ ਕੀ ਚਾਹੀਦਾ। ਉਹ ਮਾਂ ਬੜੀ ਭੋਲੀ ਹੋਵੇਗੀ, ਕੁਝ ਵੀ ਨਹੀਂ ਹੋਵੇਗੀ, ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ ਦਸ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਹੈ। ਪ੍ਰਭੂ ਨੂੰ ਸਭ ਕੁਝ ਪਤਾ ਹੈ। ਤੋ ਸਾਹਿਬ ਕਹਿੰਦੇ ਨੇ, ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ। ਬੀਆ ਸ਼ਬਦ ਫਰੰਟੀਅਰ ਦੀ ਬੋਲੀ ਦਾ, ਲਹਿੰਦੇ ਪੰਜਾਬ ਦੀ ਬੋਲੀ ਦਾ। ਬੀਆ ਹੋਰ ਮੰਗਦਾ, ਬੀਆ ਦੇ, ਹੋਰ ਦੇ। ਇਧਰ ਚੜ੍ਹਦੇ ਪੰਜਾਬ ਦੇ ਵਿੱਚ ਬੀਆ ਪਰੂਥੇ ਨੂੰ ਕਹਿੰਦੇ ਨੇ, ਬਈ ਰੋਟੀ ਹੈ ਭਾਈ, ਕੱਲ੍ਹ ਦੀ ਰੋਟੀ ਹੈ। ਇਹ ਤੇ ਬਿਹਾ ਭੋਜਨ ਹੈ, ਇਹ ਤੇ ਪਰੂਥਾ ਭੋਜਨ ਹੈ, ਕੱਲ੍ਹ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ, ਇਹ ਤੇ ਬਿਹਾ ਭੋਜਨ ਹੈ। ਬਿਹਾ ਦੇ ਅਰਥ ਕਰਦੇ ਨੇ ਪਰੂਥਾ, ਪਰ ਲਹਿੰਦੇ ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ, ਹੋਰ ਹੋਰ ਮੰਗ, ਬਿਹਾ ਮੰਗਦਾ ਹੈ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ। ਸਤਿਗੁਰੂ ਕਹਿੰਦੇ ਨੇ, ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਜਦ ਵੀ ਮੰਗਦਾ ਹੈ ਪਰਮਾਤਮਾ ਕੋਲੋਂ, ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਹੈ। ਆਖੇ ਮੰਗੇ ਦੇ ਦੇ, ਆਖਦਾ ਕੀ ਆਖਦਾ, ਐ ਦੇ, ਐ ਦੇ, ਐ ਦੇ, ਉਹ ਦਿੰਦਾ, ਦਾਤ ਕਰੇ ਦਾਤਾ, ਠੀਕ ਹੈ, ਦੇਈ ਜਾ ਰਿਹਾ। ਐ ਦੇ, ਐ ਦੇ, ਐ ਵੀ ਮੇਰੇ ਘਰ ਆਵੇ, ਐ ਵੀ ਮੇਰੇ ਘਰ ਆਵੇ, ਐ ਵੀ ਮੇਰੇ ਘਰ ਆਵੇ, ਤੇ ਕਿਧਰੇ ਪਰਮਾਤਮਾ ਕਹਿ ਦੇਵੇ ਮੈਂ ਵੀ ਆ ਜਾਵਾਂ, ਨਾ ਨਾ, ਤੂੰ ਇੱਕ ਪਾਸੇ ਰਹਿ, ਤੇਰੀ ਨਹੀਂ ਲੋੜ, ਤੂੰ ਇੱਕ ਪਾਸੇ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ, ਮੰਮਾ ਮੰਗਨ ਹਾਰ ਇਆਨਾ। ਮਨੁੱਖ ਮੰਗਦਾ ਹੈ, ਇਸ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਂਦਾ ਹੈ। ਮਨੁੱਖ ਮੰਨਦਾ ਨਹੀਂ, ਇਹਦਾ ਮੰਗਣਾ ਮੰਦਰ, ਮਸਜਿਦ, ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ, ਬਾਜ਼ਾਰ ਬਣਾ ਦਿੰਦਾ ਹੈ। ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਹਾਂ, ਗੁਰੂ ਕੋਲ ਵੀ ਸੰਸਾਰ ਹੀ ਮੰਗਦੇ ਹਾਂ। ਬਾਜ਼ਾਰ ਤੇ ਬਾਜ਼ਾਰ ਹੈ, ਮੰਦਰ, ਮਸਜਿਦ, ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ। ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲਹਿੰਦੀਆਂ ਨੇ, ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲਹਿ ਜਾਂਦੇ ਨੇ, ਖੂਬ ਝਗੜਦੇ ਨੇ, ਖੂਬ ਲੜਦੇ ਨੇ, ਮੁਕੱਦਮੇ ਬਾਜ਼ੀਆਂ ਤੱਕ ਆਉਂਦੀਆਂ।